ਮੈਂ ਹਰਪ੍ਰੀਤ ਆਹਲੂਵਾਲੀਆ, ਮੇਰੇ ਸਾਥੀ ਵਿੱਕੀ ਵਡੇਰਾ ਜੀ AV18 news ਤੋਂ। ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ ਜੀ, ਸਾਡਾ ਖੰਨਾ ਸ਼ਹਿਰ ਇਸ ਟਾਈਮ ਸਿਆਸਤ ਦੇ ਰੰਗਾਂ ਵਿੱਚ ਰੰਗਿਆ ਹੋਇਆ, ਚੁਣਾਵ ਦੇ ਰੰਗ ਦੇ ਵਿੱਚ ਰੰਗਿਆ ਹੋਇਆ ਹੈ, ਕਿਉਂਕਿ ਸਾਡੇ 7 ਐਜੂਕੇਸ਼ਨਲ ਹੈਰੀਟੇਜ ਇੰਸਟੀਚਿਊਟਸ ਦੀ ਮੈਨੇਜਮੈਂਟ ਦਾ ਜਿਹੜਾ ਚੁਣਾਵ ਹੈ 1 ਸਤੰਬਰ ਨੂੰ ਹੋਣ ਜਾ ਰਿਹਾ ਹੈ। ਇਸ ਵਾਰ ਵੈਸੇ ਵੀ ਇੱਕ ਖਾਸ ਗੱਲ ਇਹ ਹੈ ਕਿ ਪਹਿਲਾਂ ਇਹਦੇ 'ਚ ਦੋ ਪੈਨਲ ਕੰਟੈਸਟ ਕਰਦੇ ਸੀ, ਇਸ ਵਾਰੀ ਤਿੰਨ ਪੈਨਲ, ਤੀਜਾ ਪੈਨਲ ਗਵਰਨਮੈਂਟ ਸਪੋਰਟਡ ਪੈਨਲ ਹੋ ਗਿਆ, ਜਿਹਨੂੰ ਲੈ ਕੇ AV18 ਵੱਲੋਂ ਇੱਕ ਡਰਾਈਵ ਚਲਾਈ ਜਾ ਰਹੀ ਹੈ ਜੀ, ਜਿਹੜੀ ਕਿ ਤਿੰਨੇ ਪੈਨਲਾਂ ਦੇ ਜਿਹੜੇ ਉਮੀਦਵਾਰ ਨੇ ਉਹਨਾਂ ਨਾਲ ਤੁਹਾਨੂੰ ਰੂਬਰੂ ਕਰਾਉਂਦੀ ਹੈ, ਤਾਂ ਕਿ ਤੁਸੀਂ ਉਹਨਾਂ ਦਾ ਸਮਾਜਿਕ, ਪਰਿਵਾਰਕ ਬੈਕਗ੍ਰਾਉਂਡ ਜਾਣ ਸਕੋ ਤੇ ਕੀ ਇਹਨਾਂ ਅਦਾਰਿਆਂ ਦੇ ਪ੍ਰਤੀ ਉਹਨਾਂ ਦੀ ਡੈਡੀਕੇਸ਼ਨ ਹੈ, ਕੀ ਉਹਨਾਂ ਦੀ ਥਾਟਸ ਨੇ, ਕੀ ਪਲਾਨਸ ਹੈ ਤੇ ਕੀ ਬੈਟਰਮੈਂਟ ਦੇ ਸਟਰਕਚਰ ਨੇ, ਉਹ ਤੁਸੀਂ ਜਾਣ ਸਕੋ। ਉਸੇ ਲੜੀ ਤਹਿਤ ਜਿਹੜੀ ਸ਼ਖਸੀਅਤ ਨਾਲ ਤੁਹਾਨੂੰ ਹੁਣ ਅਸੀਂ ਮਿਲਾਉਣ ਲੱਗੇ ਹਾਂ, ਸਾਡੇ ਸ਼ਹਿਰ 'ਚ ਕਿਸੇ ਵੀ ਪਹਿਚਾਣ ਦੇ ਮੁਹਤਾਜ ਨਹੀਂ ਹੈਗੇ, ਐਡਵੋਕੇਟ ਰੂਪੇਸ਼ ਭਾਰਦਵਾਜ ਜੀ, ਜਿਹੜੇ ਕਿ ਪ੍ਰੋਗਰੈਸਿਵ ਪੈਨਲ ਫॉर ਐਜੂਕੇਸ਼ਨ ਵੱਲੋਂ ਇਸ ਵਾਰੀ ਕੰਟੈਸਟ ਕਰ ਰਹੇ ਨੇ, ਜਿਨ੍ਹਾਂ ਦਾ ਸੀਰੀਅਲ ਨੰਬਰ ਹੈ 26। ਆਓ ਉਹਨਾਂ ਤੋਂ ਜਾਣਦੇ ਹਾਂ ਕਿ ਕੀ ਪਲਾਨਸ, ਕੀ ਥੋਟਸ ਲੈ ਕੇ ਉਹ ਇਸ ਵਾਰੀ ਵੋਟਰਾਂ ਦੀ ਕਚਹਿਰੀ 'ਚ ਜਾ ਰਹੇ ਨੇ। ਪਹਿਲਾਂ ਤਾਂ ਸਰ, welcome ਸਾਡੇ ਚੈਨਲ ਤੇ।
ਮੈਂ ਵਿੱਕੀ ਵਡੇਰਾ ਜੀ ਤੇ ਹਰਪ੍ਰੀਤ ਆਹਲੂਵਾਲੀਆ ਜੀ ਦਾ ਸਵਾਗਤ ਕਰਦਾ ਪਹਿਲਾਂ ਤਾਂ ਕਿ ਉਹ ਮੇਰੇ ਕੋਲ ਆਏ ਨੇ ਅਤੇ ਮੈਨੂੰ ਆਪਣੇ ਵਿਚਾਰ ਸ਼ਹਿਰ ਦੇ ਕੋਲ ਰੱਖਣ ਦਾ ਮੌਕਾ ਵੀ ਮਿਲ ਰਿਹਾ ਅਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਮੇਰਾ ਨਾਮ ਰੂਪੇਸ਼ ਭਾਰਦਵਾਜ, ਮੈਂ ਪੇਸ਼ੇ ਤੋਂ ਐਡਵੋਕੇਟ ਹਾਂ, ਟੈਕਸੇਸ਼ਨ ਦੀ ਪ੍ਰੈਕਟਿਸ ਕਰਦਾ। My qualification is MCom LLB ਅਤੇ ਟੈਕਸੇਸ਼ਨ ਦੀ ਪ੍ਰੈਕਟਿਸ ਮੈਂ ਪਿਛਲੇ ਤਕਰੀਬਨ ਕੋਈ 15 ਸਾਲ ਤੋਂ ਇਸ ਪੇਸ਼ੇ ਦੇ ਵਿੱਚ ਹੈਗਾ ਹਾਂ ਅਤੇ ਇਸ ਤੋਂ ਬਾਅਦ ਵਿੱਚ ਹੁਣ ਮੈਂ AS management society ਦੇ ਵਿੱਚ ਕੰਟੈਸਟ ਕਰਨ ਜਾ ਰਿਹਾ ਪ੍ਰੋਗਰੈਸਿਵ ਪੈਨਲ ਦੇ ਨਾਲ। ਸਾਡਾ ਪੈਨਲ ਪ੍ਰੋਗਰੈਸਿਵ ਇੱਕ ਅੱਛੀ ਸੋਚ ਦੇ ਨਾਲ ਇੱਕ ਸੰਸਥਾਵਾਂ ਨੂੰ ਸੁਧਾਰ ਦੇ ਤਰੀਕੇ ਦੇ ਨਾਲ ਲੈ ਕੇ ਜਾਣ ਦੇ ਲਈ ਹੀ ਪ੍ਰੋਗਰੈਸਿਵ ਹੈ ਅਤੇ ਅਸੀਂ ਇਸ ਤਰ੍ਹਾਂ ਪ੍ਰੋਗਰੈਸਿਵ ਹੀ ਰਹਾਂਗੇ।
ਬਹੁਤ ਵਧੀਆ ਸਰ ਨੇ ਆਪਣੀ ਇੰਟਰੋਡਕਸ਼ਨ ਦਿੱਤੀ ਹੈ, ਬਹੁਤ ਵੈਲ ਐਜੂਕੇਟਿਡ ਨੇ। ਮੇਨ ਗੱਲ ਹੈ ਜੀ ਕਿ ਇਹਨਾਂ ਅਦਾਰਿਆਂ ਦੇ ਲਈ ਕੁਝ ਕਰ ਗੁਜ਼ਰਨ ਦੀ ਉਹਨਾਂ 'ਚ ਡੈਡੀਕੇਸ਼ਨ ਹੈ। ਸਰ, ਆਪਾਂ ਦੇਖਿਆ ਹੋਇਆ ਜੀ ਕਿ ਅੱਜ ਦੇ ਟਾਈਮ ਦੇ ਵਿੱਚ ਜੋ ਅੱਜ ਦੇ ਪ੍ਰੈਜ਼ੈਂਟ ਟਾਈਮ ਦੀ ਜ਼ਰੂਰਤ ਹੈ, ਉਹ ਹੈ modern study system plus overall development of students and the increment in legacy and development of our heritage institutes. Sir, Ki plans ਲੈ ਕੇ, ਕੀ ਡਿਵੈਲਪਮੈਂਟ ਦਾ ਸਟਰਕਚਰ ਲੈ ਕੇ, ਕੀ ਮੋਟਿਵ ਲੈ ਕੇ ਆਪਾਂ ਇਸ ਵਾਰੀ ਵੋਟਰਸ ਦੀ ਕਚਹਿਰੀ ਦੇ ਵਿੱਚ ਜਾ ਰਹੇ ਹਾਂ?
ਸਰ, ਇਹ ਸਾਡੀਆਂ ਆਪਣੀਆਂ ਸੰਸਥਾਵਾਂ ਨੇ ਵਾਲੀਆ ਜੀ। ਮੈਂ ਇੱਥੇ ਪੜ੍ਹਿਆ, AS senior secondary school ਦੇ ਵਿੱਚ ਮੈਂ ਪਲੱਸ 2 ਕੀਤੀ ਹੈ। ਉਸ ਤੋਂ ਬਾਅਦ ਕਾਲਜ ਦੇ ਵਿੱਚ ਡਾਕਟਰ ਕੇ ਕੇ ਸ਼ਰਮਾ ਜੀ ਜਿਹੜੇ ਪ੍ਰਿੰਸੀਪਲ ਨੇ, ਉਹਨਾਂ ਤੋਂ ਮੈਂ ਅਕਾਊਂਟਸ ਪੜ੍ਹਦਾ ਰਿਹਾ, ਅਕਾਊਂਟਸ ਮੈਂ ਉਹਨਾਂ ਤੋਂ ਸਿੱਖਿਆ ਹੈ ਅਤੇ ਉਹਨਾਂ ਦੇ ਆਸ਼ੀਰਵਾਦ ਦੇ ਨਾਲ ਹੀ ਅਸੀਂ ਅੱਜ ਇਸ ਪ੍ਰੋਫੈਸ਼ਨ ਤੱਕ ਪਹੁੰਚ ਸਕੇ ਹਾਂ। ਅਤੇ ਹੁਣ ਅਸੀਂ ਇਹਨਾਂ ਸੰਸਥਾਵਾਂ ਦੇ ਵਿੱਚ ਇਹਨਾਂ ਸੰਸਥਾਵਾਂ ਦੀ ਸੇਵਾ ਕਰਨਾ ਚਾਹੁੰਦੇ ਹਾਂ, ਤਾਂ ਕਿ ਇਹਨਾਂ ਸੰਸਥਾਵਾਂ ਦੇ ਵਿੱਚ ਜੋ ਅਸੀਂ ਪਾਇਆ, ਉਸ ਐਜੂਕੇਸ਼ਨ ਨੂੰ ਲੈ ਕੇ ਅਸੀਂ ਹੋਰ ਆਪਣੇ ਬੱਚੇ ਜਿਹੜੇ ਇਹਨਾਂ ਖੰਨੇ ਸ਼ਹਿਰ ਦੇ ਆ ਰਹੇ ਨੇ ਇਹਨਾਂ ਸੰਸਥਾਵਾਂ ਦੇ ਵਿੱਚ, ਉਹਨਾਂ ਦੀ ਵੀ ਕੁਛ ਨਾ ਕੁਛ ਹੈਲਪ ਕਰ ਪਾਈਏ। ਕਾਫੀ ਨਜ਼ਰੀਏ ਨਾਲ ਅਸੀਂ ਦੇਖੀਏ ਤਾਂ ਕੁਛ ਕਮੀਆਂ ਜਿਹੜੀਆਂ ਨਜ਼ਰ ਆਉਂਦੀਆਂ ਨੇ, ਉਹਨਾਂ ਨੂੰ ਕੋਸ਼ਿਸ਼ ਕਰਾਂਗੇ ਕਿ ਦੂਰ ਕਰ ਪਾਈਏ। ਦੂਰ ਕਰਨ ਤੋਂ ਬਾਅਦ ਵਿੱਚ ਹੁਣ ਕੁਛ ਸਾਡੇ ਸਟਾਫ ਮੈਂਬਰਸ ਨੇ, ਟੀਚਰਸ ਨੇ, ਹੋਰ ਵੀ ਸਟਾਫ ਨੇ, ਉਹਨਾਂ ਦੀਆਂ ਕਾਫੀ ਪਰੇਸ਼ਾਨੀਆਂ ਨੇ।
ਉਹ ਸਾਰੀ ਪਰੇਸ਼ਾਨੀਆਂ ਨੂੰ ਅਸੀਂ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ ਜੀ।
ਬੜੀ ਅੱਛੀ ਗੱਲ ਹੈ ਸਰ, ਬੜਾ ਅੱਛਾ ਵਿਜ਼ਨ ਹੈ ਸਰ। ਆਪਾਂ ਦੇਖਿਆ ਵਾ ਕਿ ਅੱਜ ਦੇ ਟਾਈਮ ਦੇ ਵਿੱਚ ਜ਼ਿਆਦਾਤਰ ਬੱਚੇ ਆਪਣੇ ਪੰਜਾਬ ਦੀ ਵੈਸੀ ਪ੍ਰੋਬਲਮ ਹੈ ਕਿ 10ਵੀਂ 12ਵੀਂ ਕਰੋ ਤੇ ਆਪਣਾ ਮੂਵ ਕਰ ਜਾਓ ਫੋਰਨ ਨੂੰ, ਤੇ ਜੇਕਰ ਸਰ ਕੁਝ ਪੜ੍ਹਦੇ ਨੇ ਜਾਂ ਕੁਝ ਅਪਰ ਕੋਰਸਿਸ ਦੇ ਲਈ, ਬੜੇ ਕੋਰਸਾਂ ਲਈ, ਕ੍ਰੈਸ਼ ਕੋਰਸਿਸ ਲਈ ਉਹਨਾਂ ਨੂੰ ਸ਼ਹਿਰ ਤੋਂ ਬਾਹਰ ਜਾਣਾ ਪੈਂਦਾ ਵਾ। ਤਾਂ ਸਰ ਕੁਝ ਇੱਦਾਂ ਦਾ ਮਾਈਂਡ ਦੇ ਵਿੱਚ ਕੋਈ ਧਿਆਨ ਦੇ ਵਿੱਚ ਹੋਣ ਕਿ ਅਜਿਹੇ ਕੁਝ ਸਕਿੱਲ ਡਿਵੈਲਪਮੈਂਟ ਦੇ ਕੋਰਸਿਸ, ਕੁਝ ਕ੍ਰੈਸ਼ ਕੋਰਸਿਸ ਇੱਥੇ ਅਵੇਲੇਬਲ ਕਰਾਏ ਜਾਣ ਤਾਂ ਕਿ ਇਹਨਾਂ ਅਦਾਰਿਆਂ ਨੂੰ ਵੀ ਬੈਨੀਫਿਟ ਹੋ ਸਕੇ, ਬੱਚੇ ਵੀ ਆਪਣਾ ਫਿਊਚਰ ਸਿਕਿਉਰ ਕਰ ਸਕਣ ਤੇ ਆਪਣੇ ਸ਼ਹਿਰ ਦਾ ਮਾਣ ਸਤਿਕਾਰ ਵੀ ਵੱਧ ਸਕੇ।
ਦੇਖੋ, ਹੁਣ ਜੇ ਅਗਰ ਮੈਂ ਆਪਣੇ ਪ੍ਰੋਫੈਸ਼ਨ ਦੀ ਗੱਲ ਕਰਦਾ ਤਾਂ CA ਦਾ ਐਂਟਰੈਂਸ ਟੈਸਟ, ਜਿਹਨੂੰ ਕਾਮਨ ਪ੍ਰੋਫੀਸ਼ੀਐਂਸੀ ਟੈਸਟ ਕਹਿੰਦੇ ਹਾਂ ਆਪਾਂ, ਕਾਮਨ ਪ੍ਰੋਫੀਸ਼ੀਐਂਸੀ ਟੈਸਟ ਦੇ ਲਈ ਬਹੁਤ ਹੀ ਘੱਟ ਟ੍ਰੇਨਿੰਗ ਸੈਂਟਰ ਉਰੇ ਹੈਗੇ ਨੇ। ਮੈਂ ਚਾਹੂੰਗਾ ਵੀ ਸਾਡੇ ਇੰਸਟੀਚਿਊਟ ਦੇ ਵਿੱਚ ਇਸ ਤਰ੍ਹਾਂ ਦੇ ਕੁਛ ਕੋਰਸਿਸ ਨੇ ਜਿਹੜੇ ਕਿ ਟ੍ਰੇਨਿੰਗ ਦਿੱਤੀ ਜਾ ਸਕੇ। ਕੁਛ ਸਟੂਡੈਂਟਸ ਐਸੇ ਨੇ ਜਿਹੜੇ ਕਿ ਇਹ ਟ੍ਰੇਨਿੰਗਸ ਲੈਣ ਦੇ ਲਈ ਵੱਡੇ ਸ਼ਹਿਰਾਂ ਦੇ ਵਿੱਚ ਜਾਂਦੇ ਨੇ, ਪਰ ਸਾਰੇ ਸਟੂਡੈਂਟ ਵੱਡੇ ਸ਼ਹਿਰਾਂ ਦੇ ਖਰਚੇ ਅਫੋਰਡ ਨਹੀਂ ਕਰ ਪਾਉਂਦੇ। ਸਾਡੀ ਜਿਹੜੀ ਸੁਸਾਇਟੀ ਹੈ, ਇਹ society no profit no loss ਦੇ ਵਿੱਚ ਚੱਲਦੀ ਹੈ, ਵੈਲਫੇਅਰ ਸੁਸਾਇਟੀ ਹੈ। ਕੁਛ ਗ੍ਰਾਂਟਸ ਵੀ ਆਉਂਦੀਆਂ ਨੇ ਗੌਰਮੈਂਟ ਤੋਂ ਤਾਂ ਕਿ ਇਹ ਜਿਹੜੇ ਸਟੂਡੈਂਟਸ ਜ਼ਿਆਦਾ ਖਰਚਾ ਕਰਕੇ ਨਹੀਂ ਪੜ੍ਹ ਪਾਉਂਦੇ ਹੈ, ਉਹਨਾਂ ਨੂੰ ਇਹ ਬਹੁਤ ਬੜੀ ਹੈਲਪ ਦਿੰਦੇ ਆ। ਉਹ ਕੋਰਸਿਸ ਅਸੀਂ ਇੱਥੇ ਲੈ ਕੇ ਆਵਾਂਗੇ ਜਿਹੜੇ ਕੋਰਸਿਸ ਨੂੰ ਅਫੋਰਡ ਨਹੀਂ ਕਰ ਪਾਉਂਦੇ ਹੈਗੇ ਸਟੂਡੈਂਟਸ, ਪਰ ਉਹਨਾਂ ਨੂੰ ਫੇਰ ਵੀ ਮਜਬੂਰੀ ਦੇ ਵਿੱਚ ਉਹ ਖਰਚਾ ਕਰਕੇ ਬਾਹਰ ਵੱਡੇ ਸ਼ਹਿਰਾਂ ਦੇ ਵਿੱਚ ਜਾਣਾ ਪੈਂਦਾ। ਅਸੀਂ ਪੂਰੀ ਇਹ ਸਾਡੀ ਕੋਸ਼ਿਸ਼ ਰਹੂਗੀ, ਜਿਵੇਂ ਕੋਈ ਨੀਟ ਦੇ ਟ੍ਰੇਨਿੰਗ ਸੈਂਟਰ ਉਰੇ ਨਹੀਂ ਚੱਲ ਰਹੇ ਹੈ, CPT ਮੈਂ ਤੁਹਾਨੂੰ ਦੱਸ ਹੀ ਦਿੱਤਾ ਹੈ, ਕੁਛ ਹੋਰ ਬਹੁਤ ਸਾਰੇ ਐਸੇ ਕ੍ਰੈਸ਼ ਕੋਰਸਿਸ ਸਾਡੇ ਮਾਈਂਡ ਦੇ ਵਿੱਚ ਹੈ ਜੋ ਅਸੀਂ ਆਪਣੇ ਪੈਨਲ ਦੀ ਮੈਜੋਰਟੀ ਤੋਂ ਬਾਅਦ ਹੀ ਉਰੇ ਕਰ ਪਾਵਾਂਗੇ। ਜੇ ਅਗਰ ਸਾਡੇ ਪੈਨਲ ਦੀ ਮੈਜੋਰਟੀ ਹੈ ਜਿਹੜੀ ਇਸ ਕੰਮ ਦੇ ਲਈ ਬਹੁਤ ਜ਼ਰੂਰੀ ਹੈ। ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ, ਵੋਟਰਸ ਨੂੰ ਅਪੀਲ ਕਰਦੇ ਹਾਂ ਵੀ ਸਾਡੇ ਪੈਨਲ ਨੂੰ ਫੁੱਲ ਮੈਜੋਰਟੀ ਦੇ ਵਿੱਚ ਲੈ ਕੇ ਆਉਣ। ਮੈਜੋਰਟੀ ਤੋਂ ਬਿਨਾਂ ਕੁਛ ਨਹੀਂ ਕਰ ਸਕਦੇ। ਜਿਹੜੀ ਮੈਜੋਰਟੀ ਹੈ, ਇਹਦੇ ਨਾਲ ਹੀ ਕੁਛ ਨਾ ਕੁਛ ਅਮੈਂਡਮੈਂਟਸ ਕੀਤੀਆਂ ਜਾ ਸਕਦੀਆਂ ਨੇ।
ਬਹੁਤ ਵਧੀਆ ਗੱਲ ਹੈ ਸਰ, ਬੜੀ ਅੱਛੀ ਤੁਹਾਡੀ ਗੱਲ ਹੈ ਸਰ। ਅਸੀਂ ਦੇਖਿਆ ਵਾ ਕਿ ਆਮ ਪਬਲਿਕ ਦੇ ਵਿੱਚ ਅਸੀਂ ਵਿਚਰਦੇ ਹਾਂ ਤਾਂ ਲੋਕ ਵੋਟਰਸ ਇਹ ਗੱਲ ਕਰਦੇ ਨੇ ਕਿ ਜਿਹੜੇ ਵੀ ਕੈਂਡੀਡੇਟਸ ਖੜ੍ਹੇ ਨੇ ਸਾਰੇ ਬੜੇ ਅੱਛੇ ਨੇ, ਪੜ੍ਹੇ ਲਿਖੇ ਨੇ, ਸੂਝਵਾਨ ਨੇ, ਬੜੀ ਅਗਾਂਹ ਵਧੂ ਸੋਚ ਰੱਖਦੇ ਨੇ। ਬਟ ਸਰ ਕਿਤੇ ਨਾ ਕਿਤੇ ਇਹਨਾਂ ਅਦਾਰਿਆਂ ਨੂੰ ਜੇਕਰ ਆਪਾਂ ਇੱਕ ਸਟੈਪ ਅੱਗੇ ਲੈ ਕੇ ਜਾਣਾ, ਇਹਨਾਂ ਦੀ ਡਿਵੈਲਪਮੈਂਟ ਚਾਹੁੰਦੇ ਹਾਂ, ਇਹਨਾਂ ਦੀ ਲੈਗੇਸੀ ਨੂੰ ਬਰਕਰਾਰ ਰੱਖਣਾ ਚਾਹੁੰਦੇ ਹਾਂ, ਤਾਂ ਟਾਈਮ ਮੈਨੇਜਮੈਂਟ ਆਪਣੇ ਆਪ ਦੇ ਵਿੱਚ ਬਹੁਤ ਮੈਟਰ ਕਰਦੀ ਹੈ। ਤਾਂ ਸਰ ਉਹਨਾਂ ਦੇ ਮਨਾਂ 'ਚ ਵੀ ਇਹ ਸਵਾਲ ਹੈ ਕਿ ਤੁਸੀਂ ਜਦੋਂ ਵੀ ਵਧੀਆ ਉਮੀਦਵਾਰ ਸਾਰੇ ਵਧੀਆ ਨੇ, ਸਤਿਕਾਰਯੋਗ ਨੇ, ਤਾਂ ਕਿਵੇਂ ਜਿਵੇਂ ਸਰ ਆਪਾਂ ਦੇਖਿਆ ਵਾ ਕਿ ਕਾਫੀ ਲੰਬਾ ਲੰਬਾ ਟਾਈਮ ਕਈ ਵਾਰੀ ਮੀਟਿੰਗਸ ਨਹੀਂ ਹੁੰਦੀਆਂ, ਹੁੰਦੀਆਂ ਨੇ ਤਾਂ ਉਹਦੇ ਵਿੱਚ ਕੁਝ ਚੰਦ ਸੀਮਤ ਚੀਜ਼ਾਂ ਤੇ ਗੱਲਾਂ ਹੁੰਦੀਆਂ ਨੇ ਜਿਹੜੀਆਂ ਸ਼ੇਅਰ ਕਰਦੇ ਨੇ ਤੇ ਮੂਵ ਕਰ ਜਾਂਦੇ ਨੇ। ਤਾਂ ਸਰ ਇਹੋ ਜਿਹਾ ਕੋਈ ਪਲਾਨ ਹੈ ਕਿ ਹਰ ਟਾਈਮ ਇਹ ਚੀਜ਼ਾਂ ਦੇ ਨਾਲ ਜੁੜੇ ਰਹੀਏ, ਅਪਡੇਟ ਰਹੀਏ, ਤਾਂ ਕਿ ਤੁਹਾਨੂੰ ਉੱਥੇ ਦੀ ਸਰ ਛੋਟੀ ਤੋਂ ਛੋਟੀ ਤੇ ਵੱਡੀ ਤੋਂ ਵੱਡੀ ਜ਼ਰੂਰਤ ਬਾਰੇ ਵੀ ਪਤਾ ਲੱਗੇ ਜਾਂ ਕੀ ਉੱਥੇ ਕੋਈ ਦਿੱਕਤ ਆ ਉਹਦੇ ਬਾਰੇ ਵੀ ਪਤਾ ਲੱਗੇ?
ਦੇਖੋ, ਜਿਹੜੀ ਮੀਟਿੰਗਸ ਨੇ ਹੁੰਦੀਆਂ ਨੇ, ਜਾਂ ਤਾਂ ਆਪਾਂ ਇਹ ਕਹਿ ਲਈਏ ਵੀ ਉਸ ਮੀਟਿੰਗ ਦੀ, ਜਿਵੇਂ ਹੁਣ ਬਜਟ ਮੀਟਿੰਗ ਹੋਈ ਸੀ, ਬਜਟ ਮੀਟਿੰਗ ਦੀ ਐਡਵਰਟਾਈਜ਼ਮੈਂਟ ਜਿਹੜੀ ਹੈ ਉਹ ਦਿੱਤੀ ਗਈ ਹੈ, ਵੋਟਰਸ ਕੋਲ ਨਹੀਂ ਪਹੁੰਚੀ ਹੈ, ਵੋਟਰਸ ਨੇ ਨਹੀਂ ਦੇਖੀ। ਵੋਟਰਸ ਉਸ ਬਜਟ ਮੀਟਿੰਗ ਦੇ ਵਿੱਚ ਕਾਲ ਵੋਟਰਸ ਨੂੰ ਹੁੰਦੀ ਹੈ, ਪਰ ਵੋਟਰਸ ਨਹੀਂ ਆਉਂਦੇ, ਬਹੁਤ ਘੱਟ ਆਉਂਦੇ ਨੇ। ਹੁਣ ਬਜਟ ਮੀਟਿੰਗ ਹੋਈ ਸੀ, ਉਸ ਦੇ ਵਿੱਚ ਕੈਂਡੀਡੇਟਸ ਸੀਗੇ, ਹੋਰ ਮੋਤਬਰ ਬੰਦੇ ਵੀ ਸੀਗੇ, ਬਹੁਤ ਸਾਰੇ ਸੀਗੇ, ਬਟ ਵੋਟਰਸ ਦੀ ਕਮੀ ਕਿਤੇ ਸੀਗੀ। ਵੋਟਰਸ ਦਾ ਹੱਕ ਬਣਦਾ ਕਿ ਉਹ ਉਸ ਬਜਟ ਮੀਟਿੰਗ ਦੇ ਵਿੱਚ ਆਉਣ, ਉੱਥੇ ਪਤਾ ਲੱਗੇ ਕਿ ਕਿਆ ਹੋ ਰਿਹਾ। ਹੁਣ ਬਜਟ ਮੀਟਿੰਗ ਹੋਈ ਸੀ, ਉਹਦੀਆਂ ਜੋ ਕਮੀਆਂ ਨੇ ਉਹ ਅਸੀਂ ਦੱਸਦੇ ਹਾਂ, ਵੋਟਰਸ ਨੂੰ ਪਤਾ ਹੋਣਾ ਚਾਹੀਦਾ, ਵੋਟਰਸ ਦਾ ਹੱਕ ਹੈ, ਵੋਟਰਸ ਨੂੰ ਹਰ ਮੀਟਿੰਗ ਅਟੈਂਡ ਕਰਨੀ ਚਾਹੀਦੀ ਹੈ। ਐਡਵਰਟਾਈਜ਼ਮੈਂਟ ਜਿਹੜੀ ਆਉਂਦੀ ਹੈ, ਉਸ ਤੋਂ ਬਾਅਦ ਵੋਟਰਸ ਉੱਥੇ ਆਉਣ, ਮੀਟਿੰਗ ਨੂੰ ਅਟੈਂਡ ਕਰਨ ਜੀ। ਦੂਸਰੀ ਗੱਲ ਮੈਂ ਇਹ ਚਾਹੁੰਦਾ ਵੀ ਜਿਹੜੇ ਕੈਂਡੀਡੇਟ ਉੱਥੇ ਜਾ ਰਹੇ ਨੇ, ਮਤਲਬ ਜਿੱਤ ਕੇ ਜਿਹੜੇ ਕੈਂਡੀਡੇਟ ਮੈਨੇਜਮੈਂਟ ਬਣਾਉਣਗੇ, ਉਹ ਕੈਂਡੀਡੇਟ ਡੈਡੀਕੇਟਿਡ ਹੋਣੇ ਚਾਹੀਦੇ ਨੇ, ਡੈਡੀਕੇਸ਼ਨ ਦੇ ਨਾਲ ਕੰਮ ਕਰਨ ਵਾਲੇ ਹੋਣੇ ਚਾਹੀਦੇ। ਹੁਣ ਸਾਡੇ ਪ੍ਰੋਗਰੈਸਿਵ ਪੈਨਲ ਦੇ ਵਿੱਚ ਜਿੰਨੇ ਵੀ ਅਸੀਂ ਕੈਂਡੀਡੇਟਸ ਹੈਗੇ ਹਾਂ, ਉਹ ਬਕਾਇਦਾ ਇਸ ਤਰੀਕੇ ਨਾਲ ਉਹਨਾਂ ਨੂੰ ਫਰੇਮ ਕੀਤਾ ਗਿਆ ਸਾਡੇ ਪ੍ਰੋਗਰੈਸਿਵ ਪੈਨਲ ਨੂੰ ਕਿ ਪੂਰੀ ਡੈਡੀਕੇਸ਼ਨ ਦੇ ਨਾਲ ਕੰਮ ਕਰਨਗੇ। ਜਿਹੜਾ ਵੀ ਅਦਾਰਾ ਜਿਸ ਵੀ ਕੈਂਡੀਡੇਟ ਨੂੰ ਦਿੱਤਾ ਜਾਊਗਾ, ਬੜਾ ਸੋਚ ਸਮਝ ਕੇ ਦਿੱਤਾ ਜਾਊਗਾ ਤਾਂ ਕਿ ਉਹ ਉਸ ਅਦਾਰੇ ਨੂੰ ਢੰਗ ਨਾਲ, ਸਹੀ ਤਰੀਕੇ ਨਾਲ ਚਲਾ ਸਕੇ ਔਰ ਉਹ ਟਾਈਮ ਦੇਵੇਗਾ ਉੱਥੇ ਉਸ ਨੂੰ, ਸਟਾਫ ਨੂੰ, ਔਰ ਜਿਹੜਾ ਹੋਰ ਨਾਨ ਟੀਚਿੰਗ ਔਰ ਟੀਚਿੰਗ ਸਟਾਫ ਹੈ, ਉਹਨਾਂ ਨੂੰ ਕੈਂਡੀਡੇਟ ਨੂੰ ਮਿਲਣ ਦੇ ਲਈ ਇਸ ਤਰ੍ਹਾਂ ਵੇਟ ਨਹੀਂ ਕਰਨੀ ਪਊਗੀ। ਇੱਕ ਟਾਈਮ ਹੋਊਗਾ ਤਾਂ ਕਿ ਉਹ ਉੱਥੇ ਅਵੇਲੇਬਲ ਹੋ ਪਾਉਣਗੇ ਆਫਿਸ ਦੇ ਵਿੱਚ।
ਬਹੁਤ ਅੱਛੀ ਗੱਲ ਸਰ ਨੇ ਕਹੀ ਹੈ ਕਿ ਈਜ਼ੀਲੀ ਰੀਚੇਬਲ ਹੋਣਗੇ, ਜੇਕਰ ਕਿਸੇ ਨੇ ਉਹਨਾਂ ਨੂੰ ਮਿਲਣਾ ਹੋਵੇ ਤਾਂ ਉਹ ਆਰਾਮ ਦੇ ਨਾਲ ਉਹਨਾਂ ਨੂੰ ਮਿਲ ਵੀ ਸਕਣਗੇ। ਸਰ, ਇੱਕ ਗੱਲ ਹੋਰ ਹੈ ਜੀ, ਕਿਸੇ ਵੀ ਅਦਾਰੇ ਨੂੰ ਤੇ ਏਡੇ ਵੱਡੇ ਹੈਰੀਟੇਜ ਸੰਸਥਾਨਾਂ ਨੂੰ ਚਲਾਉਣ ਲਈ ਸਰ ਫਾਈਨੈਂਸ਼ੀਅਲ ਸਟਰਕਚਰ ਬਹੁਤ ਜ਼ਿਆਦਾ ਮਹੱਤਵਪੂਰਨ ਹੈ, ਸਮਝ ਲਈਏ ਕਿ ਉਹ ਪਹਿਲਾ ਸਟੈਪ ਇਹ ਹੈ। ਤਾਂ ਸਰ, ਜਿਵੇਂ ਹੁਣ ਤੀਸਰਾ ਪੈਨਲ ਕੰਟੈਸਟ ਕਰਨ ਜਾ ਰਿਹਾ, ਗੌਰਮੈਂਟ ਸਪੋਰਟਡ ਆ ਉਹ, ਤਾਂ ਸਰ ਫੰਡਸ ਦਾ ਅਰੇਂਜ ਆਪਣੇ ਜਿਹੜੇ ਡੋਨਰਸ ਨੇ ਉਹਨਾਂ ਨੂੰ ਛੱਡ ਕੇ ਕੁਛ ਇੱਦਾਂ ਦੇ ਪਲਾਨ ਜ਼ਿਹਨ ਦੇ ਵਿੱਚ ਹੈ ਸਰ ਕਿ ਕੱਲ੍ਹ ਨੂੰ ਕਿਸੇ ਵੀ ਤਰ੍ਹਾਂ ਨਾਲ ਜਿਹੜਾ ਫੰਡ ਹੈ ਉਹ ਸ਼ੋਰਟ ਨਾ ਹੋ ਸਕੇ, ਕਿ ਇਹ ਚੀਜ਼ਾਂ ਕੀਤੀਆਂ ਜਾਣ ਜਾਂ ਕੁਛ ਇੱਦਾਂ ਦੇ ਢੰਗ ਦੇ ਨਾਲ ਆਪਾਂ ਸਿਸਟਮ ਨੂੰ ਸੈੱਟ ਕਰੀਏ ਕਿ ਅਦਾਰਿਆਂ ਨੂੰ ਫੰਡ ਦੇ ਵੱਲੋਂ ਕਦੇ ਵੀ ਮਾਰ ਨਾ ਪਵੇ?
ਦੇਖੋ, ਜਿੱਥੇ ਤੱਕ ਤਾਂ ਤੁਸੀਂ ਪੈਨਲ ਦੀ ਗੱਲ ਕਰਦੇ ਹੋ, ਪੈਨਲ ਦੋ ਨੇ ਜਾਂ ਤਿੰਨ ਨੇ, ਇਸ ਦੇ ਨਾਲ ਕੋਈ ਫਰਕ ਨਹੀਂ ਪੈਂਦਾ। ਜਿਤਨੇ ਵੀ ਵੋਟਰਸ, ਜਿੰਨੇ ਵੀ ਆਪਣੇ ਕੋਲ ਸੁਸਾਇਟੀ ਦੇ ਹੈ, ਸਭ ਦੇ ਕੋਲ ਬਿਲਕੁਲ ਇਕੁਅਲ ਰਾਈਟਸ ਨੇ। ਕੋਈ ਵੀ ਕੰਟੈਸਟ ਕਰ ਸਕਦਾ ਹੈ, ਕੈਂਡੀਡੇਟ ਬਣ ਸਕਦਾ ਹੈ ਕਿਸੇ ਪੈਨਲ ਦੇ ਨਾਲ ਜੁੜ ਕੇ ਜਾਂ ਇੰਡੀਪੈਂਡੈਂਟ, ਠੀਕ ਹੈ ਜੀ। ਅਤੇ ਜਿੱਥੇ ਤੱਕ ਰਹੀ ਗੌਰਮੈਂਟ ਦੀ ਗੱਲ, ਗੌਰਮੈਂਟ ਦੀ ਗ੍ਰਾਂਟ ਜੋ ਕਿ ਸੰਸਥਾਵਾਂ ਨੂੰ ਆ ਰਹੀ ਹੈ, ਉਹਦੇ ਉੱਤੇ ਤਾਂ ਸੁਸਾਇਟੀ ਦਾ ਹੱਕ ਹੈ ਹੀ। ਕਿਆ ਹੁਣ ਤੁਹਾਡੀ ਗੱਲ ਤੋਂ ਮੇਰਾ ਸਵਾਲ ਹੈ ਵੀ ਕਿਆ ਗੌਰਮੈਂਟ ਇਹ ਚੀਜ਼ ਸੋਚ ਕੇ ਗ੍ਰਾਂਟ ਦਿੰਦੀ ਹੈ ਵੀ ਕਿਆ ਸਾਡੀ ਪਾਰਟੀ ਦੀ ਮੈਨੇਜਮੈਂਟ ਹੈ ਕਿ ਨਹੀਂ ਹੈ? ਮੈਂ ਤਾਂ ਨਹੀਂ ਸਮਝਦਾ ਹੈਗਾ ਵੀ ਇਸ ਤਰ੍ਹਾਂ ਹੋਣਾ ਚਾਹੀਦਾ। ਗੌਰਮੈਂਟ ਨੂੰ ਤਾਂ ਆਪਣਾ ਕੰਮ ਕਰਨਾ ਚਾਹੀਦਾ, ਸੁਸਾਇਟੀ ਆਪਣਾ ਕੰਮ ਕਰ ਰਹੀ ਹੈ, ਮੈਨੇਜਮੈਂਟ ਆਪਣਾ ਕੰਮ ਕਰ ਰਹੀ ਹੈ ਜੀ।
ਜਿਵੇਂ ਕਿ ਸਰ ਨੇ ਕਿਹਾ ਵਾ ਕਿ ਇਹ ਨਾਨ ਪੋਲੀਟੀਕਲ ਅਦਾਰੇ ਨੇ, ਨੋ ਪ੍ਰੋਫਿਟ ਲਾਸ ਅਦਾਰੇ ਨੇ, ਤੇ ਆਪਾਂ ਸਾਰੇ ਜਾਣਦੇ ਹਾਂ ਕਿ ਇਹਨਾਂ ਅਦਾਰਿਆਂ ਨੂੰ ਚਲਾਉਣ ਦੇ ਲਈ ਜਿਹਨੂੰ ਜਿਹਨੂੰ ਜਿਹੜੀ ਜਿਹੜੀ ਰਿਸਪੌਂਸੀਬਿਲਟੀ ਦਿੱਤੀ ਜਾਊਗੀ ਤੇ ਜਿਹੜੀਆਂ ਜਿਹੜੀਆਂ ਰਿਸਪੌਂਸੀਬਿਲਟੀਜ਼ ਆਲਰੇਡੀ ਉਹਨਾਂ ਦੀਆਂ ਚੱਲ ਰਹੀਆਂ ਨੇ, ਉਹਨਾਂ ਨੂੰ ਤਨਦੇਹੀ ਨਾਲ, ਨਿਸ਼ਕਾਮ, ਨਿਸਵਾਰਥ, ਇਮਾਨਦਾਰੀ ਨਾਲ ਨਿਭਾਉਣਾ ਪਊਗਾ। ਲਾਸਟ ਦੇ ਵਿੱਚ ਸਰ, ਕੀ ਤੁਹਾਡਾ ਸਰ ਵੋਟਰਸ ਨੂੰ ਮੈਸੇਜ ਹੈ ਤੇ ਕੀ ਸ਼ਹਿਰ ਵਾਸੀਆਂ ਨੂੰ ਮੈਸੇਜ ਹੈ ਤੇ ਕੀ ਸਰ ਤੁਹਾਡਾ ਸੀਰੀਅਲ ਨੰਬਰ ਤੇ ਪੈਨਲ ਹੈ, ਉਹ ਵੀ ਜ਼ਰੂਰ ਸਾਂਝਾ ਕਰ ਦਿਓ ਸਰ।
ਮੈਂ ਆਪਣੀ ਇੰਟਰੋਡਕਸ਼ਨ ਇੱਕ ਵਾਰੀ ਫੇਰ ਦਿੰਦਾ ਜੀ। ਮੇਰਾ ਨਾਮ ਰੂਪੇਸ਼ ਭਾਰਦਵਾਜ, ਸੀਰੀਅਲ ਨੰਬਰ 26 ਜਿਹੜਾ ਕਿ ਮੈਨੂੰ ਅਲਾਟ ਹੋਇਆ ਹੈ। ਸੀਰੀਅਲ ਨੰਬਰ 26 ਦੇ ਉੱਪਰ ਮੈਂ ਕੰਟੈਸਟ ਕਰ ਰਿਹਾ, ਪ੍ਰੋਗਰੈਸਿਵ ਪੈਨਲ ਦੇ ਨਾਲ ਮੈਂ ਕੰਟੈਸਟ ਕਰ ਰਿਹਾ ਹਾਂ। ਮੇਰਾ ਵੋਟਰਸ ਨੂੰ ਇਹ ਮੈਸੇਜ ਹੈ ਕਿ ਵੋਟਰਸ ਸਾਡੇ ਪੈਨਲ ਨੂੰ ਪੂਰੀ ਮੈਜੋਰਟੀ ਦੇ ਨਾਲ ਚੋਣ ਕਰਨ। ਮੈਜੋਰਟੀ ਜੇ ਅਗਰ ਸਾਡੇ ਕੋਲ ਆਏਗੀ ਤਾਂ ਹੀ ਅਸੀਂ ਕੁਛ ਨਾ ਕੁਛ ਕਰ ਪਾਵਾਂਗੇ। ਮੈਜੋਰਟੀ ਤੋਂ ਬਿਨਾਂ ਕੋਈ ਡਿਵੈਲਪਮੈਂਟ ਸੰਭਵ ਨਹੀਂ ਹੁੰਦੀ।
ਚਾਹੇ ਉਹ ਮੈਨੇਜਮੈਂਟ ਹੈ ਜਾਂ ਆਪਾਂ ਕੋਈ ਵੀ ਸਰਕਾਰ ਦੀ ਗੱਲ ਕਰ ਲਈਏ, ਜੇ ਅਗਰ ਮੈਜੋਰਟੀ ਨਹੀਂ ਹੁੰਦੀ ਤਾਂ ਜੋ ਡਿਸੀਜਨ ਲੈਣੇ ਚਾਹੀਦੇ ਨੇ ਉਹ ਨਹੀਂ ਲੈ ਪਾਉਂਦੇ ਹੈਗੇ। ਇਸ ਕਰਕੇ ਵੋਟਰਸ ਨੂੰ ਇਹੀ ਅਪੀਲ ਹੈ ਕਿ ਸਾਡੇ ਪੈਨਲ ਨੂੰ ਮੈਜੋਰਟੀ ਦੇ ਨਾਲ ਇਲੈਕਟ ਕਰੋ ਤਾਂ ਕਿ ਅਸੀਂ ਸੰਸਥਾਵਾਂ ਨੂੰ ਸੁਧਾਰ ਦੀ ਤਰਫ ਲੈ ਕੇ ਜਾ ਸਕੀਏ। ਸੰਸਥਾਵਾਂ ਦੇ ਵਿੱਚ ਕਾਫੀ ਪ੍ਰੋਬਲਮਸ ਸਾਨੂੰ ਨਜ਼ਰ ਆਈਆਂ ਨੇ, ਜਿਹੜੀਆਂ ਕਿ ਸਟਾਫ ਦੀਆਂ ਨੇ, ਨਾਨ ਟੀਚਿੰਗ ਟੀਚਿੰਗ ਦੀਆਂ ਨੇ। ਅਸੀਂ ਹੁਣ ਜਾਂਦੇ ਹਾਂ ਉੱਥੇ ਤਾਂ ਮਤਲਬ ਡਿਮਾਂਡਸ ਹੈਗੀਆਂ ਨੇ ਉਹਨਾਂ ਦੀਆਂ। ਅਸੀਂ ਉਹ ਸਾਰੀਆਂ ਡਿਮਾਂਡਸ ਆਪਣੇ ਤਰੀਕੇ ਨਾਲ ਪੂਰੀਆਂ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ। ਉਹ ਤਾਂ ਹੀ ਸੰਭਵ ਹੈ ਜੇ ਅਗਰ ਅਸੀਂ ਮੈਜੋਰਟੀ ਨਾਲ ਆ ਪਾਵਾਂਗੇ।
Thank you very much ਜੀ। ਇਹ ਸੀਗੇ ਰੁਪੇਸ਼ ਭਾਰਦਵਾਜ ਜੀ, ਜਿਹੜੇ ਕਿ ਪ੍ਰੋਗਰੈਸਿਵ ਪੈਨਲ ਫॉर ਐਜੂਕੇਸ਼ਨ ਵੱਲੋਂ, ਸੀਰੀਅਲ ਨੰਬਰ ਹੈ ਇਹਨਾਂ ਦਾ 26। ਅਸੀਂ ਆਪਣਾ ਜਿਹੜਾ ਫਰਜ਼ ਹੈ ਨਿਭਾ ਰਹੇ ਹਾਂ। ਜਿੰਨੇ ਕੁ ਉਮੀਦਵਾਰ ਸਾਡੇ ਨਾਲ ਰਾਬਤਾ ਕਾਇਮ ਕਰਦੇ ਨੇ, ਉਹਨਾਂ ਨੂੰ ਤੁਹਾਡੇ ਨਾਲ ਰੂਬਰੂ ਕਰਾ ਰਹੇ ਹਾਂ। ਜੇਕਰ ਤੁਹਾਨੂੰ ਉਹਨਾਂ ਦੇ ਏਜੰਡੇ, ਵਿਕਾਸ ਦੇ ਸਟਰਕਚਰ, ਡਿਵੈਲਪਮੈਂਟ, ਉਹਨਾਂ ਦੀ ਡੈਡੀਕੇਸ਼ਨ ਸਹੀ ਲੱਗਦੀ ਹੈ ਤਾਂ ਤੁਸੀਂ ਵੋਟ ਜ਼ਰੂਰ ਪਾਇਓ, ਕਿਉਂਕਿ voters are supreme. Thank you ਜੀ, thank you very much.